ਰੰਗ ਮੂਲ ਰੂਪ ਦੇ ਵਿੱਚ ਨੌ ਨੇ। ਕੁਝ ਵਿਦਵਾਨ ਤੇ ਇਸ ਤਰ੍ਹਾਂ ਵੀ ਕਹਿੰਦੇ ਨੇ, ਜਿਹੜਾ ਰੰਗ ਮਨੁੱਖ ਨੂੰ ਬਹੁਤਾ ਪ੍ਰਭਾਵਿਤ ਕਰੇ, ਉਸ ਤੋਂ ਉਸ ਦੇ ਸੁਭਾਅ ਦਾ ਪਤਾ ਚੱਲਦਾ ਹੈ, ਉਸ ਤੋਂ ਉਸ ਦੀ ਮਨੋਬਿਰਤੀ ਦਾ ਪਤਾ ਚੱਲਦਾ ਹੈ। ਔਰ ਕੁਝ ਰੰਗਾਂ ਦਾ ਖੁਲਾਸਾ ਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪ ਕਰ ਦਿੱਤਾ ਹੈ। ਜੈਸੇ ਕਹਿੰਦੇ ਨੇ, ਰਤਾ ਪਹਿਨਣ ਮਨ ਰਤਾ, ਸੁੱਪੇ ਦੀ ਸਤਦਾਨ, ਨੀਲੀ ਸਿਹਾਈ ਕਦਾ ਕਰਨੀ, ਪਹਿਰਣ ਪੈਰ ਧਿਆਨ, ਕਮਰ ਬੰਦ ਸੰਤੋਖ ਕਾ, ਧਨ ਜੋਬਨ ਤੇਰਾ ਨਾਮ, ਬਾਬਾ ਔਰ ਪਹਿਨਣ ਖੁਸ਼ੀ ਖੁਆਰ, ਜਿਤ ਪਹਿਦੇ ਤਨ ਬੇੜੀਏ, ਮਨ ਮੇਂ ਚਲੇ ਵਿਕਾਰ। ਪਿਆਰ ਦਾ ਰੰਗ ਸਤਿਗੁਰ ਲਾਲ ਮੰਗਦੇ ਨੇ, ਰਤਾ ਪਹਿਨਣ ਮਨ ਰਤਾ, ਰਤਾ ਲਾਲ, ਰਤਾ ਖੂਨ। ਰਤ ਦੇ ਅਰਥ ਖੂਨ ਨੇ, ਰਤ ਦੇ ਅਰਥ ਲਾਲ ਰੰਗ ਨੇ। ਇਹ ਤੇ ਰਤਾ ਹੋਇਆ ਹੈ, ਰੰਗਿਆ ਹੋਇਆ ਹੈ, ਲਾਲ ਰੰਗ ਨਾਲ ਰੰਗਿਆ ਹੋਇਆ ਹੈ। ਭਾਰਤ ਵਿੱਚ ਇੱਕ ਛੋਟੇ ਜਿਹਾ ਬੂਟੇ ਨੂੰ ਫਲ ਲੱਗਦੇ ਨੇ, ਉਹਨੂੰ ਰੱਤੀ ਕਹਿੰਦੇ ਨੇ, ਕਿਉਂਕਿ ਲਾਲ ਰੰਗ ਦੀ ਹੁੰਦੀ ਹੈ। ਕਹਿੰਦੇ ਨੇ, ਜਦ ਤੋਲਣ ਦਾ ਜ਼ਮਾਨਾ ਆਇਆ, ਵਸਤੂ ਨੂੰ ਤੋਲੀਏ, ਤਾਂ ਉਸ ਵਕਤ ਦੇ ਵਿਦਵਾਨਾਂ ਨੇ, ਉਸ ਵਕਤ ਦੇ ਜਿਹੜੇ ਚੋਟੀ ਦੇ ਖੋਜੀ ਸਨ, ਉਹਨਾਂ ਨੇ ਤੋਲ ਦਾ ਨਾਪ ਤੋਲ, ਯਾਨੀ ਵੱਟੇ, ਬਾਟ ਰਤੀਆਂ ਤੋਂ ਬਣਾਏ। ਇੱਕ ਇੱਕ ਬੂਟੇ ਨੂੰ ਹਜ਼ਾਰਾਂ ਲੱਖਾਂ ਰਤੀਆਂ ਲੱਗਦੀਆਂ ਨੇ, ਪਰ ਕਹਿੰਦੇ ਨੇ ਸਾਰਿਆਂ ਦਾ ਵਜ਼ਨ ਇੱਕੋ ਹੀ ਹੁੰਦਾ ਹੈ। ਉੱਥੋਂ ਹੀ ਬਣਾਏ, ਇਤਨੇ ਰਤੀਆਂ ਦਾ ਇੱਕ ਮਾਸ਼ਾ ਤੇ ਇਤਨੇ ਮਾਸ਼ਿਆਂ ਦਾ ਇੱਕ ਤੋਲਾ, ਇਤਨੇ ਤੋਲਿਆਂ ਦੀ ਇੱਕ ਛਟਾਂਕ, ਇਤਨੇ ਛਟਾਂਕਾਂ ਦਾ ਜੋ ਹੈ ਇੱਕ ਪਾਈਆ, ਇਤਨੇ ਪਾਈਆਂ ਦਾ ਇੱਕ ਸੇਰ, ਤੇ ਇਤਨੇ ਸੇਰਾਂ ਦਾ ਇੱਕ ਮਣ, ਇਸ ਤਰ੍ਹਾਂ ਬਣਾਇਆ ਗਿਆ ਸੀ। ਮੂਲ ਰੂਪ ਦੇ ਵਿੱਚ ਬਾਟ ਰੱਤੀ ਸੀ। ਰੱਤੀ ਬਹੁਤ ਛੋਟੀ ਹੁੰਦੀ ਹੈ, ਸਰਾਫਿਆਂ ਦੀ ਦੁਕਾਨ ਤੇ ਇੰਡੀਆ 'ਚ ਪਈਆਂ ਹੁੰਦੀਆਂ ਨੇ। ਰੱਤੀਆਂ ਦੀ ਔਸ਼ਧੀ ਵੀ ਬਣਾਉਂਦੇ ਨੇ, ਦਵਾਈ ਵੀ ਬਣਾਉਂਦੇ ਨੇ ਹਕੀਮ ਲੋਕ। ਬਿਲਕੁਲ ਲਾਲ ਰੰਗ ਦੀ ਹੁੰਦੀ ਹੈ, ਖੂਨ ਦੇ ਰੰਗ ਦੇ ਨਾਲ ਮੇਲ ਖਾਂਦੀ। ਹੁਣ ਰੱਤੀ ਦਾ ਮਤਲਬ ਉਹ ਇੱਕ ਛੋਟਾ ਜਿਹਾ ਫਲ। ਕਿਸੇ ਵੀ ਛੋਟੀ ਚੀਜ਼ ਦੀ ਤਸ਼ਬੀਹ ਦੇਣੀ ਹੋਵੇ ਬਈ ਕਹਿ ਦਿੱਤਾ ਜਾਂਦਾ ਤੇ ਰੱਤੀ ਜਿੰਨਾ ਹੈ, ਇੱਕ ਰੱਤੀ ਜਿਤਨਾ ਦੇ ਦੇ, ਬਈ ਬਹੁਤ ਥੋੜਾ ਦੇ ਦੇ। ਛੋਟੀ ਤੋਂ ਛੋਟੀ ਚੀਜ਼ ਵਾਸਤੇ ਤਸ਼ਬੀਹ, ਪ੍ਰਮਾਣ, ਉਦਾਹਰਣ ਭਾਰਤ ਵਿੱਚ ਰੱਤੀ ਦਿੰਦੇ ਨੇ। ਰੱਤੀ ਦਾ ਅਰਥ ਪ੍ਰੇਮ।
ਰਤੀ ਦਾ ਅਰਥ ਰੰਗੀ ਹੋਈ, ਰਤੀ ਦਾ ਅਰਥ ਉਹ ਇੱਕ ਛੋਟਾ ਜਿਹਾ ਫਲ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਏਕ ਰਤੀ ਬਿਨ ਏਕ ਰਤੀ ਕੇ, ਸਵਈਆ। ਏਕ ਰਤੀ ਬਿਨ, ਇੱਕ ਦੇ ਪਿਆਰ ਤੋਂ ਬਿਨਾ, ਏਕ ਰਤੀ ਬਿਨ ਏਕ ਰਤੀ ਕੇ, ਇੱਕ ਰੱਤੀ ਦਾ ਹੀ ਹੈ ਤੂੰ, ਕੁਛ ਵੀ ਨਹੀਂ, ਕੁਛ ਵੀ ਨਹੀਂ। ਜਿਸ ਨੂੰ ਕਹਿਣਾ ਹੋਵੇ ਨਾ, ਇਹ ਤੇ ਕੁਛ ਵੀ ਨਹੀਂ ਬਈ, ਇਹ ਤੇ ਰੱਤੀ ਹੈ, ਕੁਛ ਵੀ ਨਹੀਂ। ਰੱਤੀ ਦੇ ਅਰਥ ਪ੍ਰੇਮ, ਰੱਤੀ ਦੇ ਅਰਥ ਰੰਗਿਆ ਹੋਇਆ, ਰੰਗੀ ਹੋਈ, ਔਰ ਰਤੀ ਦਾ ਅਰਥ ਉਹ ਛੋਟਾ ਜਿਹਾ ਫਲ ਜੋ ਦਰਖਤਾਂ ਨੂੰ ਲੱਗਦਾ ਹੈ। ਰਤੀ ਰਤ ਨਾ ਨਿਕਲੇ ਜੇ ਤਨ ਚੀਰੇ ਕੋਏ, ਬਾਬਾ ਫਰੀਦ। ਰੱਤੀ ਜਿਤਨੀ ਵੀ ਰਤ, ਲਹੂ। ਹੁਣ ਰਤ ਦੇ ਅਰਥ ਲਹੂ, ਰਤ ਦੇ ਅਰਥ ਰੰਗਿਆ ਹੋਇਆ, ਰਤਾ, ਰਤ ਦੇ ਅਰਥ ਲਹੂ, ਰਤ ਦੇ ਅਰਥ ਲਾਲ ਰੰਗ। ਰਤੀ ਰਤ ਨਾ ਨਿਕਲੇ ਜੇ ਤਨ ਚੀਰੇ ਕੋਏ, ਜੋ ਸ਼ੈ ਰਤੇ ਆਪਣੇ ਤਿਨ ਤਨ ਰਤ ਨਾ ਹੋਏ। ਜੋ ਸ਼ੈ ਰਤੇ ਰੰਗੇ ਹੋਏ, ਰਤੇ ਰੰਗੇ ਹੋਏ। ਜੋ ਸ਼ੈ ਰਤੇ ਆਪਣੇ ਤਿਨ ਤਨ ਰਤ ਨਾ ਹੋਏ, ਰਤ ਦੇ ਅਰਥ ਲਹੂ। ਜੋ ਖੁਦਾ ਦੇ ਰੰਗ ਦੇ ਚ ਰਤੇ ਹੋਏ ਨੇ, ਰੰਗੇ ਹੋਏ ਨੇ, ਉਹਨਾਂ ਦੇ ਅੰਦਰ ਰਤ ਲਹੂ ਨਹੀਂ ਹੁੰਦੀ। ਔਰ ਇੱਕ ਰੱਤੀ ਜਿਤਨੀ ਵੀ ਲਹੂ, ਰਤ ਨਹੀਂ ਨਿਕਲੇਗੀ। ਫਰੀਦਾ ਰੱਤੀ ਰਤ ਨਾ ਨਿਕਲੇ। ਆਪ ਦੀ ਗਿਆਤ ਲਈ ਅਰਜ਼ ਕਰਾਂ, ਇਹ ਰਮਜ਼ ਦੇ ਚ ਗੱਲ ਬਾਬੇ ਫਰੀਦ ਨੇ ਆਖੀ ਹੈ। ਮੈਂ ਅਕਸਰ ਅਰਜ਼ ਕਰਦਾ ਹੁੰਦਾ।